ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੱਤੀ ਗਾਵਾਂ ਵਿਕਰੀ ਵਾਲੀਆਂ ਇੱਕੋ ਘਰੋਂ ਦਿਖਾਉਣੀਆਂ ਗੀਆਂ। ਹਰ ਇੱਕ ਪ੍ਰਕਾਰ ਦੀ ਤੁਹਾਨੂੰ ਵੈਰਾਈਟੀ ਮਿਲੂਗੀ ਤੇ ਹਰ ਇੱਕ ਪ੍ਰਕਾਰ ਦਾ ਰੇਟ ਮਿਲੂਗਾ। ਜਰਸੀ, ਐਰਸਰ, ਐਚ ਐਫ, ਗਰਲੈਂਡੋ, ਸਾਹੀਵਾਲ, ਜਿੱਦਾਂ ਦੀ ਬੈੜ ਕਹਿਣ ਦਾ ਭਾਵ ਤੁਹਾਡੇ ਸੁਪਨੇ ਦੇ ਵਿੱਚ ਆਉਂਦੀ ਆ। ਸੂਈ ਸਵਾਈ ਭਾਲਦੇ ਹੋ ਤਾਜੀ ਫਰੈਸ਼ ਬਿਲਕੁਲ ਇੱਕ ਤੋਂ ਦੋ ਦਿਨ ਦੀ ਸੂਈ ਵੀ, ਜਾਂ ਤੁਸੀਂ ਭਾਲਦੇ ਹੋ ਗੱਭਣ ਬੈੜ, ਜਿੱਦਾਂ ਦਾ ਰੇਟ ਚਾਹੀਦਾ ਮਾਰਕੀਟ ਦਾ ਰੇਟ ਉਸ ਅਕੋਰਡਿੰਗ ਦਾ ਵੀਰ ਕੋਲ ਬੈੜਾਂ ਹੋਣਗੀਆਂ। ਕਦੋਂ ਵੇਚਣੀਆਂ, ਕਿੱਥੇ ਖੜੀਆਂ, ਕੀ ਐਡਰੈਸ ਆ, ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਆਪਣਾ ਨਾਮ ਐਡਰੈਸ ਕਨਫਰਮ ਕਰਾ ਦਿਓ ਜੀ।
ਅਹ ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਹੈਗਾ ਜੀ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀ ਵਾਲਾ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਵੀਰੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ ਵੀਰੇ। ਤੁਸੀਂ WhatsApp ਦੇ ਉੱਪਰ ਕੋਈ ਵੀ ਮੈਸੇਜ ਕਰੋਗੇ, ਜਿਹੜੀ ਸਾਡੀ ਲੋਕੇਸ਼ਨ ਆ ਗਈ ਉਹ ਤੁਹਾਨੂੰ ਵੀਰੇ ਆਟੋਮੈਟਿਕ ਆ ਜੂਗੀ।
ਹਾਂਜੀ,
ਉਹ ਤੇ ਟੱਚ ਕਰਕੇ ਉਹਨੂੰ ਖੋਲ ਲਿਓ ਵੀਰੇ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਇਹ ਵੱਡੀ ਗੱਲ ਆ ਵੀਰੇ ਇੱਕ। ਬਾਕੀ ਵੀਰ ਜੀ ਜਿਹੜੀ ਆਪਾਂ ਵੀਡੀਓ ਬਣਾਉਣੇ ਆਂਗੇ, ਇਹ ਵੀਰੇ ਆਪਾਂ ਜਿਹੜੀ ਅਠਾਈ ਤਰੀਕ ਨੂੰ ਸ਼ਾਮੀ ਵੀਡੀਓ ਬਣਾ ਰਹੇ ਹਾਂ, ਅੱਜ ਹੀ ਕਵਰ ਕਰਾਂਗੇ। ਬੱਤੀ ਕੁ ਨਗ ਹੋਣਗੇ ਵੀਰੇ ਦੇ ਵਿੱਚ, ਵੈਰਾਈਟੀ ਸਾਰੇ ਤਰ੍ਹਾਂ ਦੀ ਹੋਊਗੀ।
ਜੀ।
ਕੱਲ ਨੂੰ ਕੋਈ ਵੀਰ ਨਾ ਆਵੇ, ਮਾਲ ਰੈਸਟ ਕਰੂਗਾ। ਪਰਸੋਂ ਨੂੰ ਤੀਹ ਤਰੀਕ, ਤੀਹ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਵੀਰੇ, ਦਿਨ ਸ਼ੁੱਕਰਵਾਰ ਬਣਦਾਗਾ। ਜਾਣੀ ਦੀ ਪਰਸੋਂ ਨੂੰ ਸ਼ੁੱਕਰਵਾਰ ਨੂੰ ਤੁਸੀਂ ਵੀਰੇ ਸਵੇਰ ਸੱਤ ਵਜੇ ਆਪਣੇ ਫਾਰਮ ਤੇ ਆ ਸਕਦੇ ਹੋ। ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਦੁਪਹਿਰ ਦੇ ਗਿਆਰਾਂ ਵਜੇ ਤੱਕ ਕੰਮ ਚੱਲੂਗਾ। ਤੁਸੀਂ ਇੱਕ ਬੈੜ ਲੈ ਸਕਦੇ ਹੋ, ਦੋ ਲੈ ਸਕਦੇ ਹੋ ਬੈੜਾਂ ਵੀਰੇ, ਤੁਹਾਨੂੰ ਜਿਹੇ ਜੀ ਤੁਹਾਡੇ ਮਨ ਦੀ ਇੱਛਾ ਗਈ ਉਹੇ ਜਿਹਾ ਮਾਲ ਮਿਲੂਗਾ। ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਲੈ ਕੇ ਵੀਰ ਜੀ ਉੱਪਰ ਨੂੰ ਜਾਂਦਾ ਜਾਂਦਾ ਤੁਸੀਂ, ਮੈਂ ਪੰਤਾਲੀ ਕਿਲੋ ਵੀ ਨਹੀਂ ਕਹੂੰ, ਚਾਲੀ ਕਿਲੋ ਵਾਲਾ ਬੱਚਾ ਤੁਸੀਂ ਲੈਣਾ। ਆਪਣੇ ਕੋਲੇ ਸੱਤ ਅੱਠ ਨਗ ਹੋਰ ਵੀ ਹੈਗੇ ਆ ਵੀਰੇ, ਮਗਰ ਫਾਰਮ ਖੜੇ ਹੁੰਦਾ, ਜ਼ਿਆਦਾ ਖੜੇ ਆ। ਜਾਣੀ ਆ ਗਰਮੀ ਦੇ ਹਿਸਾਬ ਦੇ ਨਾਲ ਆਹ ਲਾਟ ਦੇ ਵਿੱਚ ਬੱਤੀ ਨਗ ਲਾਵਾਂਗੇ। ਅਠਾਰਾਂ ਵੀਹ ਕਿਲੋ ਤੋਂ ਚੱਲ ਕੇ ਪੱਚੀ, ਅਠਾਈ, ਤੀਹ, ਬੱਤੀ, ਪੈਂਤੀ, ਚਾਲੀ ਕਿਲੋ ਤੱਕ ਵਾਲਾ ਵੀਰੇ ਸਾਡਾ ਸੁਪਨਾ ਹੈਗਾਗਾ। ਤੁਹਾਨੂੰ ਇਹੋ ਜਿਹਾ ਵੀਰੇ ਨਗ ਆਪਣੇ ਫਾਰਮ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਮਿਲੂਗਾ। ਇਹ ਕੱਲਾ ਵੀਰੇ ਆਪਾਂ ਜਾਣੀ ਵਪਾਰੀਆਂ ਵਾਲੀ ਜੀਭ ਵਾਲਾ ਨਹੀਂ ਹੋਊਗਾ। ਤੁਸੀਂ ਵੀਰੇ ਦੁੱਧ ਤੋਲ ਕੇ ਲਿਜਾਣਾ, ਕੰਡਾ ਆਪਦਾ ਨਾਲ ਲੈ ਕੇ ਆਓ, ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਛੇ ਟਾਈਮ ਚੋਵੋ, ਆਵਦੀ ਤਸੱਲੀ ਕਰਕੇ ਲੈ ਕੇ ਜਾਓ। ਇਹ ਨਹੀਂ ਗੱਲ ਵੀ ਬਾਈ ਸਾਡੇ ਕੋਲੇ ਸੂਈ ਵੀ ਹੈ ਨਹੀਂ, ਕੱਲੀ ਗੱਭਣੀ ਵੇਚਣੀ। ਨਹੀਂ ਵੀਰੇ, ਅੱਧਾ ਕੁ ਮਾਲ ਸੂਆ ਹੁੰਦਾ, ਅੱਧਾ ਗੱਭਣ ਹੁੰਦਾ। ਤੁਸੀਂ ਜਿਹੇ ਜਿਹਾ ਮਰਜ਼ੀ ਮਾਲ ਲਿਜਾ ਸਕਦੇ ਹੋ। ਬਾਕੀ ਆ ਜੋੜਾ ਕੱਢੋ ਵੀਰੇ ਜਰਸੀਆਂ ਦਾ ਜੀ।
ਆਪਣੇ ਰੇਟ ਕਿੱਥੋਂ ਲੈ ਕੇ ਕਿੱਥੋਂ ਤੱਕ ਆ ਜੀ?
ਰੇਟ ਵੀਰੇ ਬਿਲਕੁਲ ਕਮਾਲ ਦੇ ਹੋਣਗੇ। ਤੁਸੀਂ ਬਹੁਤ ਵਧੀਆ ਜਿਹੜਾ ਮੈਨੂੰ ਇਹ ਸਵਾਲ ਕਰਿਆਗਾ। ਬਾਕੀ ਰੇਟ ਵੀਰੇ ਸਾਡਾ, ਇੱਕ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਡੇ ਫਾਰਮ ਤੇ ਆਉਣਾ, ਮਾਰਕੀਟ ਚੋਂ ਆਵਦੇ ਰੇਟ ਲਾਜ਼ਮੀ ਦੇਖ ਕੇ ਆਓ।
ਤੁਹਾਡੇ ਵੀਰੇ ਰੇਟ ਦੇਖੇ ਹੋਣਗੇ, ਤੁਸੀਂ ਸਾਡੇ ਫਾਰਮ ਤੇ ਆਵੋਗੇ, ਤੁਹਾਨੂੰ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਤੁਹਾਡਾ ਕਰਾਂਗੇ। ਉਹ ਅਸੀਂ ਨਹੀਂ ਕਹਿਣਾ, ਉਹ ਤੁਸੀਂ ਆਪਦੇ ਮੂੰਹੋਂ ਮੰਨੋਗੇ।
ਕਹਿੰਦਾ ਵਾ ਸੱਠ ਪੈਂਹਠ ਹਜ਼ਾਰ ਤੋਂ ਗਾਂ ਸ਼ੁਰੂ ਹੋ ਜੂਗੀ।
ਵੀਰੇ ਸੱਠ ਵਾਲਾ ਕੋਈ ਵੀ ਸੌਦਾ ਹੈ ਨਹੀਂ, ਇੱਕ ਹਜ਼ਾਰ ਪੈਂਹਠ ਹਜ਼ਾਰ ਤੋਂ ਸ਼ੁਰੂ ਹੋਊਗਾ।
ਠੀਕ ਹੈ,
ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ ਲੱਖ ਤੱਕ ਚਲਿਆ ਜਾਊਗਾ ਵੀਰੇ। ਸਿਰਫ ਤਿੰਨ ਸੌਦੇ ਜਿਹੜੇ ਲੱਖ ਤੋਂ ਬਾਹਰ ਰੱਖਿਆ ਇੱਕ ਹਜ਼ਾਰ।
ਠੀਕ ਹੈ। ਸਾਹਮਣੇ ਸਕਰੀਨ ਤੇ ਜਰਸੀ ਵਹਿੜਾਂ ਜੋੜਾ ਦੇਖ ਰਹੇ ਆ ਆਪਾਂ, ਮੇਰੇ ਹਿਸਾਬ ਨਾਲ ਦੂਜੇ ਦੂਜੇ ਸੂਏ ਲੱਗਦੀਆਂ ਪਈਆਂ ਇਹ।
ਬਿਲਕੁਲ ਜੀ, ਬਿਲਕੁਲ। ਆ ਜਿਹੜਾ ਰੇਟ ਆਪਣਾ ਵਿਚਾਲੇ ਵਾਲਾ ਹੋਊਗਾ ਵੀਰੇ, ਉਹ ਜਾਣੀ ਦੀ ਸੱਤਰ ਤੋਂ ਲੈ ਕੇ ਵੀਰੇ ਨੱਬੇ ਤੱਕ ਹੋਊਗਾ।
ਠੀਕ ਹੈ,
ਜਿਹੜਾ ਸੱਤਰ ਤੋਂ ਲੈ ਕੇ ਨੱਬੇ ਦੇ ਵਿੱਚ ਹੀ ਬਾਹਲਾ ਮਾਲ ਆ, ਇਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ ਵੀਰੇ।
ਕਾਫੀ ਮਾਤਰਾ ਸੌਦੇ ਹੁਣ।
ਦੁੱਧ ਦੀ ਕਪੈਸਿਟੀ ਤੁਹਾਨੂੰ ਇਹਦੇ ਵਿੱਚ ਵੀਹ ਕਿਲੋ ਤੋਂ ਲੈ ਕੇ ਘੱਟੋ ਘੱਟ ਵੀਰੇ ਅਠਾਈ ਉਨੱਤੀ ਕਿਲੋ ਤੱਕ ਮਿਲ ਜੂਗੀ। ਇਹਦੇ ਵਿੱਚ ਗਾਂ ਵੀ ਸਾਫ਼ ਮਿਲੂਗੀ, ਦੁੱਧ ਵਾਲੇ ਪੱਖ ਤੋਂ ਵੀ ਤੁਹਾਡਾ ਵੀਰੇ ਘਰ ਪੂਰਾ ਹੋਊਗਾ ਤੇ ਨਗ ਵੀ ਘਰੇ ਖੜਾ ਸੋਹਣਾ ਲੱਗੂਗਾ ਜੀ।
ਸਾਹਮਣੇ ਸਕਰੀਨ ਤੇ ਆਪਾਂ ਵਹਿੜਾਂ ਦੇਖ ਰਹੇ ਹਾਂ ਜੋੜਾ ਜਰਸੀਆਂ ਦਾ
ਰਾਜੂ ਵੀਰੇ ਦਾ ਬੇਟਾ ਲਈ ਮੜਾ ਜੋੜਾ ਤੋੜ ਦਿਓ। ਇਹ ਵੀਰੇ ਦੋ ਜਰਸੀਆਂ ਨੇ, ਕਲਬੂਤਰ ਦੇ ਬੱਚੇ ਆ ਵੀਰੇ, ਅੱਜ ਸੁਬਾਹ ਹੀ ਆਈਆਂ ਨੇ ਦੋਨੋਂ ਬੱਸੀਆਂ ਵੀਰੇ।
ਜੀ।
ਮੈਂ ਬਾਤ ਜ਼ਿਆਦਾ ਨਹੀਂ ਮੰਨਦਾ ਗਰਮੀ ਹੋਣ ਦੇ ਨਾਂ ਤੇ, ਇਹ ਵੀਰੇ ਵੀਹ ਵੀਹ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਠੰਡਾ ਕਰਕੇ ਤੁਹਾਡਾ ਕੰਡੇ ਤੇ ਤੋਲ ਦੇਣਗੀਆਂ।
ਦੂਜਾ ਦੂਜਾ ਸੂਆ, ਹਫਤੇ ਹਫਤੇ ਦੇ ਕੱਚੀਆਂ।
ਬਿਲਕੁਲ ਵੀਰੇ, ਦੂਜਾ ਦੂਜਾ ਸੂਆ, ਹਫਤੇ ਹਫਤੇ ਦੀਆਂ ਕੱਚੀਆਂ, ਐ ਪੀੜੀ ਦੇ ਪਾਵੇ ਵਰਗੇ ਥਣ ਆ ਵੀਰੇ, ਕੱਲਾ ਕੱਲਾ ਨਿਖਰਮਾ ਥਣ ਮਿਲੂਗਾ। ਵਧੀਆ ਜਾਣੀ ਦੀਆਂ ਗੋਲ ਬਹਿੜਾਂ ਪਈਆਂ, ਵਧੀਆ ਕੱਦ ਵਾਲੀਆਂ ਬਹਿੜਾਂ, ਇਹਨਾਂ ਨੂੰ ਕੋਈ ਵੀਰ ਛੋਟੀਆਂ ਨਾ ਮੰਨੇ ਜਾਣੀ।
ਸੋ ਵੀਰੋ ਕੱਦ ਕਾਠ ਵਾਲੇ ਪਾਸੇ ਤੇ ਬਾਡੀ weight ਇਹਨਾਂ ਦਾ, ਤੇ ਮੇਨ ਗੱਲ ਜਿਹੜੀ ਚਾਹੀਦੀ ਥਣ, ਜਿੱਥੋਂ ਦੁੱਧ ਚੋਣਾ ਆਪਾਂ ਨੂੰ ਇਹਨੇ ਇਨਕਮ ਦੇਣੀ ਆ। ਥਣ ਚੰਗਾ ਗਾ, ਜੇ ਦਸ ਮਿੰਟ ਲੱਗਦੇ ਆ, ਕਹਿੰਦਾ ਬਾਬਾ ਛੇ ਤੋਂ ਚਾਰ ਮਿੰਟ ਦੀ ਚੁਆਈ ਹੋਣੀ ਇਹਨਾਂ ਦੀ ਜਮਾਂ।
ਬਿਲਕੁਲ ਹੋਣੀ ਹੈ ਵੀਰੇ, ਜਿੰਨਾ ਵੀ ਮਾਲ ਹੋਊਗਾ ਸਾਰਾ ਇਹ ਮੁੱਠੀ ਵਾਲਾ ਥਣ ਹੋਊ, ਗੁੱਲੇ ਵਾਲਾ ਹੋਊਗਾ, ਕੱਲਾ ਕੱਲਾ ਨਿਖਰਮਾ ਗੈਪ ਤੇ ਲੱਗਿਆ ਹੋਊਗਾ ਵੀਰੇ। ਇਹ ਨਹੀਂ ਹੋਊ ਚਿਚੜੀ ਥਣ ਲੈ ਲਾਂਗੇ ਜਾਂ ਕੱਟ ਵਾਲਾ ਥਣ ਲੈ ਲਾਂਗੇ ਜਾਂ ਇਕੱਠਾ ਥਣ ਲੈ ਲਾਂਗੇ ਜਾਂ ਗਲੋਟੇ ਥਣੀ ਲੈ ਲਾਂਗੇ, ਉਹੇ ਜੀ ਵੀਰੇ ਬੈੜ ਨਹੀਂ ਲੈਂਦੇਗੇ, ਨਾ ਬਾਹਲੀ ਲੰਮਕ ਮੇਲੇ ਵਾਲੀ ਲਈਏ।
ਠੀਕ ਹੈ,
ਜਾਣੀ ਮਾਲ ਉਹ ਵੀਰੇ, ਮਾਲ ਤਾਂ ਦੇਖੋ ਘਰੂ ਬੰਦੇ ਨੇ ਉਹੀ ਲਿਜਾਣਾ ਜਿਹੇ ਜਿਹਾ ਆਪਾਂ ਲਿਆਵਾਂਗੇ, ਜਦੋਂ ਆਪਣਾ ਸਾਫ਼ ਮਾਲ ਖਰੀਦਿਆ ਹੋਊਗਾ, ਕਿਉਂਕਿ ਵੀਰੇ ਫੇਰ ਆਪਣੇ ਕੋਲੇ ਵੀਰਾਂ ਨੇ ਲਿਜਾਣਾ ਉਹ ਮਾਲ ਤੇ ਵੀਰੇ ਆਪੀ ਗਾਹਕ ਨੇ ਬਣਨਾਗਾ। ਜਦੋਂ ਮਾਲ ਆਪਾਂ ਮੂਹਰੇ ਸੁੱਚਾ ਲੈਣਾ ਤੇ ਆਪੀ ਵੀਰਾਂ ਨੇ ਵੀਰੇ ਮਾਲ ਲੈ ਜਾਣਾ, ਫਿਰ ਆਪੀ ਵੀਰੇ ਵਿੱਚ ਵੀਰ ਕਹਿੰਦਾ ਸੀਨੀਅਰ ਪੈਂਤੀ ਚਾਲੀ ਗਾਈਆਂ ਤਿੰਨ ਘੰਟਿਆਂ 'ਚ ਵੇਚ ਗਿਆ ਉਹ ਵੀਰੇ। ਫਿਰ ਇਸ ਤਰ੍ਹਾਂ ਦੇ ਗਾਈਆਂ ਦੇ ਪੁੱਤ ਵਿਕਦੇ ਆ, ਨੀਲੀ ਫੀਲੀ ਨਹੀਂ ਵਿਕਦੀ ਵੀਰ ਜੀ।
ਜਿਹੜੀ ਆਪਾਂ ਸਾਹਮਣੇ ਬੈੜ ਦੇਖ ਰਹੇ ਆ ਆਪਣੀ ਥੋੜੀ ਗਿਰ ਦੇ ਵਿੱਚ ਆ ਗਈ ਹੈ ਨਾ।
ਬਿਲਕੁਲ ਵੀਰੇ, ਇਹ ਸਾਹੀਵਾਲ 'ਚ ਜ਼ਿਆਦਾ ਗਈ, ਥੋੜਾ ਜਿਹਾ ਗਰਲੈਂਡੋ ਦਾ ਵੀ ਪੈਂਦਾ ਵੀਰੇ। ਚਾਰ ਦੰਦ ਆ ਪਿਓਰ, ਮੇਰੇ ਦੰਦ ਪੱਟੇ ਵੇ ਆ, ਕੋਈ ਵੀ ਵੀਰ ਇੱਥੋਂ ਕਲਿੱਪ ਕੱਟ ਸਕਦਾ।
ਠੀਕ ਹੈ,
ਚਾਰ ਦੰਦ ਆ ਵੀਰੇ, ਸੂਆ ਦੂਜਾ ਸੂੰਦੀ ਆ।
ਦੂਜਾ ਸੂਆ
ਹਾਂ, ਇਹ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ, ਥੋੜੀ ਜਿਹੀ ਕੱਚੀ ਸੀਗੀ ਬੈੜ ਤੇ ਹੁਣ ਨਿਖਰ ਗਈ। ਠੰਡੀ ਸੀਲ ਵੀਰੇ ਫੁੱਲ ਆ, ਜਿਹੜਾ ਵੀਰ ਮਰਜ਼ੀ ਆ ਜੇ। ਪਹਿਲਾਂ ਚਾਰ ਸਪਰੇ ਦੇ ਘੁੰਮੇ, ਹੱਥ ਫੇਰੇ ਵੀਰੇ, ਥੱਲੇ ਬੈਠੇ ਬਹਿ ਕੇ ਗੱਭਣ ਬੈੜ ਨੂੰ ਪਹਿਲਾਂ ਦੇਖ ਕੇ ਫੇਰ ਲਵੇ।
ਫਿਰ ਸੌ ਸੌਦਾ ਕਰੇ।
ਹਾਂ ਬਿਲਕੁਲ, ਜਾ ਬਹੁਤ ਠੰਡੀ ਸੀਲ ਆ ਵੀਰੇ, ਅਸਲ ਗਊ ਗਰੀਬ ਆ ਜਿਹਨੂੰ ਕਹਿੰਦੇ ਹੁੰਦੇ ਆ।
ਅੱਗੇ ਜਰਸੀ ਤਾਜੀ ਸੂਈ ਹਨਾ,
ਬਿਲਕੁਲ ਤਾਜ਼ੀ ਸੂਈ ਆ ਵੀਰੇ, ਹਜੇ ਇਹਨੂੰ ਘੰਟਾ ਹੀ ਹੋਇਆ ਬੱਚਾ ਧਰੇ ਨੂੰ।
ਤੇ ਦੇਖੋ ਨਾੜਾ ਨੂੜਾ ਵੀਰੇ ਲੇਵੇ ਤੇ, ਇਹ ਵੀ ਹਾਂ ਬਿਲਕੁਲ, ਇਹ ਵੀ ਵੀਰੇ ਵੀਹ ਕਿਲੋ ਵਾਲਾ ਬੱਚਾ, ਵੱਡੇ ਕੱਦ ਬੇਲ ਦੇ ਵਿੱਚ, ਛੋਟੀ ਬਿਲਕੁਲ ਨਹੀਂ ਹੈਗੀ ਵੀਰੇ।
ਗੁੰਦੀ ਪਈ ਆ ਜਮਾਂ। ਸੋ ਇਹਦੇ ਹਵਾਨੇ 'ਚ ਬਰੀਕੀਆਂ ਨਾੜਾਂ ਦਿਖਾਈ ਦਿੰਦੀਆਂ ਪਈਆਂ। ਇੱਕ ਆਪਣਾ ਸਾਹੀਵਾਲ ਦਾ ਮੇਲ ਦਿਖਾਉਂਦੇ ਪਿਆ ਤੁਹਾਨੂੰ ਤੇ ਇੱਕ ਤਾਜੀ ਸੂਈ ਵੀ ਜਰਸੀ। ਤੇ ਬਿਲਕੁਲ ਇੱਕ ਜਰਸੀ ਨੋਟ ਕਰੋ, ਸਾਹੀਵਾਲ ਦੇ ਕੱਦ ਬਹੁਤ ਹੁੰਦਾ, ਉਹ ਤੋਂ ਉੱਪਰ ਲੰਘਦੀ ਪਈ ਆ ਇੰਚੀ ਡੇਢ ਇੰਚੀ ਇਹ।
ਬਿਲਕੁਲ ਵੀਰੇ ਫੁੱਲ ਕਰਦਾ। ਦੇਖੋ ਮਿਲਕ ਵੇਨ ਕਿੰਨੀ ਚੰਗੀ ਆ, ਲੇਵੇ ਤੇ ਬੇਂਸ ਦੇਖੋ ਵੀਰੇ, ਜਾਣੀ ਮੂੰਹ ਮੱਥੇ ਦੇਖੋ ਟੋਆ ਪੈਂਦਾ, ਪੂਰਾ ਫੁੱਲ ਕੁਆਲਿਟੀ ਵਾਲਾ ਮਾਲ ਆ ਵੀਰੇ, ਮੋਟੀ ਅੱਖ ਵਾਲੀ ਜਰਸੀ ਹੈਗੀ।
ਕਹਿੰਦਾ ਵਾ ਜਿਹਦੇ ਘਰੇ ਚਲੇਗੀ ਉਹਦੇ ਘਰੇ ਚੰਗੀ ਜਨਰੇਸ਼ਨ ਇੱਕ ਫਾਰਮ ਦੀ ਨਹੀਂ ਰੱਖ ਦੂਗੀ ਜਮਾ।
ਬਿਲਕੁਲ ਰੱਖੂ ਵੀਰੇ, ਮੈਂ ਪੱਚੀ ਨਹੀਂ ਕਹਿੰਦਾ, ਅਠਾਈ ਨਹੀਂ ਕਹਿੰਦਾ, ਵੀਹ ਕਿਲੋ ਵੀ ਖੁੱਲਾ ਕੱਢੂ ਤੇ ਵੀਰੇ ਵੀਹ ਕਿਲੋ ਹੀ ਆ ਖੁੱਲਾ ਕੱਢੂਗੀ।
ਸੋ ਨਾੜਾਂ ਦੇਖੋ ਜਮਾ, ਕਿਆ ਬਾਤ ਆ, ਦੇਖ ਸਕਦੇ ਯਾਰ ਕਿਆ ਬਾਤ ਆ। ਰੇਲ ਦੀ ਲੀ ਹੋਈ ਜਾਂਦੀ ਆ ਕਿ ਜਿਵੇਂ ਛੋਟੇ ਬੱਚੇ ਦੀ ਬਾਹ ਹੁੰਦੀ ਆ ਹਨਾ, ਉਨੀ ਮੋਟੀ ਮਿਲਕ ਵੇਨ ਆ ਜਮਾ।
ਦੇਖੋ ਵੀਰ ਜੀ ਇਹਦੇ ਥੱਲੇ ਨਾੜ ਦੇਖ ਲਓ ਵੀਰੇ, ਇਹਦੇ ਥੱਲੇ ਨਾੜਾਂ ਦੇਖੋ ਬੈਠ ਥੱਲੇ ਵੀਰੇ, ਆਹ ਦੇਖੋ ਗੁੰਦੀਆਂ ਪਈਆਂ ਸਾਰਾ, ਜਾਣੀ ਕੋਈ ਮਾਲ ਆਇਆ ਨਹੀਂ, ਸਾਰਾ ਸੁੱਚਾ ਮਾਲ ਹੋਊਗਾ, ਥਣ ਲੇਵੇ ਵਾਲਾ ਵੀਰੇ ਮਾਲ ਹੋਊਗਾ।
ਐ ਗੁੰਦੀ ਪਈ ਆ ਜਮਾ ਹਨਾ। ਠੀਕ ਹੈ,
ਉਦੋਂ ਅੱਗੇ ਜੋੜਾ ਕੱਢ ਦਿਓ ਵੀਰੇ ਸਾਹੀਵਾਲਾਂ ਦਾ।
ਠੀਕ ਹੈ,
ਸਾਹੀਵਾਲਾਂ ਬਹਿਣਾ ਵੀਰੇ ਬਹੁਤ ਟੌਪ ਦੇ ਬੱਚੇ ਹੈਗੇ, ਜਿੰਨਾ ਕਹਿੰਦੇ ਉਨੇ ਹੀ ਚੰਗੇ ਬੱਚੇ ਆ ਵੀਰੇ।
ਠੀਕ ਹੈ।
ਆਹ ਬੱਚਾ ਵੀ ਵੀਰੇ ਜਿਹੜਾ ਵੀਰ ਮਰਜ਼ੀ ਲਿਜਾ ਸਕਦਾ ਹੈਗਾ, ਦੇਖੋ ਬਹੁਤ ਟੌਪ ਦਾ ਬੱਚਾ ਵੀਰੇ, ਐ ਗੋਲ ਪਈਆੜ ਦੀਆਂ ਸਿਰਹਾਣੇ ਵਰਗੀ, ਦੇਖੋ ਕਿਆ ਬਾਤਾਂ ਹੀ ਆ ਵੀਰੇ ਕਰਮ ਵਾਲੀ ਦੇ।
ਦੂਜਾ ਸੂਆ ਲੈ ਜੂ ਹਫਤਾ ਖੰਡਾ ਜਨਾ।
ਬਿਲਕੁਲ ਵੀਰੇ ਹਜੇ ਵੀ ਹਫਤਾ ਲੈ ਜੂਗੀ। ਤੇ ਉਹ ਬੈੜ ਦੇਖੋ ਪਿਛਲੇ ਲਾਟ ਦੀ ਬਾਕੀ, ਪਿਛਲੇ ਲਾਟ ਸਾਡੇ ਕੋਲ ਸੱਤ ਬੈੜਾਂ ਬਾਕੀ ਰਹਿ ਗਈਆਂ ਸੀਗੀਆਂ। ਕਿਉਂ ਜਿਹੜਾ ਕੱਚਾ ਮਾਲ ਵੀਰੇ ਉਹਦਾ ਰਹਿਣਾ ਹੀ ਰਹਿਣਾਗਾ, ਉਹ ਤਾਂ ਫਿਰ ਉਹ ਤਾਂ ਤੈਨੂੰ ਪਤਾ ਘਰੋਂ ਵੀਰ ਕੱਚਾ ਮਾਲ ਨਹੀਂ ਲੈਂਦਾ ਹੁੰਦਾ ਵੀਰੇ, ਜਾਂ ਤਾਂ ਸੂਈ ਵੀ ਲਊ ਜਾਂ ਬਿਲਕੁਲ ਹਾਜ਼ਰ ਲਊਗਾ।
ਠੀਕ ਹੈ, ਕੱਚਾ ਮਾਲ ਰਹਿ ਜਾਂਦਾ। ਜਾਇਜ਼ ਗੱਲ ਆ। ਤੇ ਜਿਹੜੇ ਬਹਿੜਾ ਆਪਾਂ ਦੇਖਦੇ ਪਏ ਆ, ਇੱਕ ਤਰ੍ਹਾਂ ਦੇ ਮੰਨ ਕੇ ਚੱਲ ਵੀ ਡਬਲ ਬਾਡੀ weight ਵਾਲੇ ਪਾਸਿਓਂ, ਤੇ ਜਿਹੜਾ ਵੀਰ ਕਹਿੰਦਾ ਵੀ ਦੋ ਹਲਕੇ ਫੁਲਕੇ ਰੱਖਣ, ਇੱਕ ਸੁਪਨਾ ਪੂਰਾ ਕਰੂਗੀ ਹਨਾ।
ਬਿਲਕੁਲ ਸੁਪਨਾ ਪੂਰਾ ਕਰੂਗੀ ਵੀਰੇ। ਬਾਕੀ ਰੁੱਤ ਦੇ ਹਿਸਾਬ ਵਾਲਾ ਮਾਲ ਹੈ ਵਿੱਚ। ਹੁਣ ਵੀਰ ਕਹਿੰਦੇ ਵੀਰੇ ਅਸੀਂ ਗਰਮੀ ਦੇ ਹਿਸਾਬ ਵਾਲਾ ਮਾਲ ਲੈਣਾ, ਉਹ ਦੇਖੋ ਵੀਰੇ ਅਸੀਂ ਵਪਾਰ ਕਰਦੇ ਹਾਂ, ਫਾਰਮਰ ਨਹੀਂ ਹੈਗੇਗੇ।
ਠੀਕ ਹੈ,
ਤੀਜੀ ਪੀੜ੍ਹੀ ਆਪਣੀ ਉਹ ਕੰਮ ਦੇ ਵਿੱਚ ਹੋ ਗਈ। ਜਿਵੇਂ ਹੁਣ ਕੱਪੜੇ ਵਾਲੀ ਦੁਕਾਨ ਤੇ ਜਾਵਾਂਗੇ ਵੀਰੇ, ਉਹ ਕੱਪੜੇ ਵਾਲੇ ਨੂੰ ਪਤਾ ਹੀ ਆ, ਉਹ ਸਿਆਲੂ ਕੋਟ ਥੋੜੀ ਦੁਕਾਨ 'ਚ ਵੇਚੂਗਾ ਜਾਂ ਗਰਮ ਕੱਪੜਾ ਵੇਚੂ, ਉਹ ਤਾਂ ਫਿਰ ਗਰਮੀ ਵਾਲਾ ਕੱਪੜਾ ਹੀ ਵੇਚੂਗਾ ਨਾ।
ਜਾਇਜ਼ ਗੱਲ ਆ,
ਇਸ ਕਰਕੇ ਸਾਡਾ ਵੀ ਵੀਰੇ ਪਤਾ, ਸਾਡੀ ਵੀ ਇਹ ਦੁਕਾਨ ਆ, ਇਹਦੇ ਵਿੱਚ ਹੁਣ ਗਰਮੀ ਵਾਲਾ ਮਾਲ ਹੀ ਲੱਗੂਗਾ, ਇਹ ਨਹੀਂ ਵੀ ਸਿਆਲੂ ਲੱਗੂ ਵੀ ਢੋਲ ਵਾਂਗੂ ਵੱਜੀ ਜਾਊਗੀ ਬੈੜ
ਜੈਨੂਨ ਗੱਲ। ਹੁਣ ਆਪਾਂ ਉਹੀ ਹੁਣ ਉਹੀ ਗੱਲ ਆ, ਕੋਟ ਪੈਂਟ ਪਾਇਆ ਦੇਖ ਲਿਆ ਆਪਾਂ ਉਹੀ ਹੱਸਾਂਗੇ ਵੀ ਇਹ ਕੀ ਪਈ ਫਿਰਦਾ।
ਹੱਸਾਂਗੇ। ਤੇ ਰੁੱਤ ਵਾਲਾ ਮਾਲ ਵੀਰੇ ਲੱਗੂਗਾ ਜਿਹੜਾ ਮਾਲ ਪੰਜ ਮਿੰਟ 'ਚ ਵਿਕੇ, ਕਿਉਂਕਿ ਇਹ ਨਹੀਂ ਹੁੰਦਾ ਵੀ ਕੋਈ ਵੀ ਵਪਾਰੀ ਨਹੀਂ ਸੋਚਦਾ ਵੀ ਸਾਡੇ ਘਰੇ ਵੀਰੇ ਗਾਂ ਖੜ ਜੇ ਆ ਕੇ, ਜੇ ਖੜ ਜਾਣਗੇ ਵੀਰੇ ਪੜਨ ਤਾਂ ਕਿਸੇ ਨੇ ਲਾਉਣੀ ਨਹੀਂ, ਕਿੱਲੇ ਰੋਕਦੇ ਨੇ, ਫਿਰ ਆਪਾਂ ਕਿੱਥੋਂ ਲਿਆਵਾਂਗੇ।
ਜੈਨੂਨ ਜੈ ਜੈ ਕਿੱਲੇ ਰੋਕਣਗੇ, ਰਾਖਮ ਰੋਕੂ, ਪੱਠੇ ਖਾਣਗੇ।
ਹਾਂਜੀ, ਇਸ ਕਰਕੇ ਮਾਲ ਬਾਈ ਜੀ ਸਾਫ ਸੁਥਰਾ ਲਈਦਾ, ਰੁੱਤ ਦੇ ਹਿਸਾਬ ਵਾਲਾ ਲਈਦਾ, ਕੁਆਲਿਟੀਦਾਰ ਲਈਦਾ ਵੀਰੇ, ਸੁੱਚਾ ਮਾਲ ਜਿਹੜਾ ਆਪੀ ਜਾਣੀ ਦੀ ਹਫ਼ਤਿਓਂ ਪਹਿਲਾਂ ਪਹਿਲਾਂ ਮਾਲ ਜਿਹੜਾ ਲਾਟ ਨੂੰ ਇਕੱਠਾ ਕਰਕੇ ਵਿਕੇ। ਬਾਕੀ ਲਾਟ ਵਾਲੀ ਇੱਕ ਗੱਲ ਮੇਨ ਦੱਸਦੇ ਆ, ਲਾਟ ਵੀਰੇ ਇਸ ਕਰਕੇ ਕੱਢਦੇ ਆ, ਵਿੱਚ ਵੀਰ ਪੁੱਛਦੇ ਵੀਰੇ ਮਗਰੋਂ ਪਿੱਛੋਂ। ਦੇਖੋ ਵੀਰੇ ਮਗਰੋਂ ਪਿੱਛੋਂ ਕੱਲੇ ਸਾਵੇਂ ਬੰਦੇ ਹੋਣ ਦੇ ਨਾਂ ਤੇ ਕੋਈ ਇਹ ਨਹੀਂ ਵੀ ਸਾਡਾ ਲਾਟ ਜਿਹੜਾ ਰੱਖਦੇ ਆ ਹਫ਼ਤੇ ਬਾਅਦ ਕੋਈ ਇਹ ਖੇਡ ਕਰਦੇ ਆ, ਕਿਉਂਕਿ ਵੀਰੇ ਪੰਜ ਦਿਨ ਮਾਲ ਇਕੱਠਾ ਕਰੀਦਾ, ਛੇਵੇਂ ਦਿਨ ਵੀਡੀਓ ਪਾ ਕੇ ਹਫ਼ਤੇ ਬਾਅਦ ਮਾਲ ਵੇਚੀਦਾ। ਕਿਉਂਕਿ ਜਿੱਦੇ ਵੀਰੇ ਪੰਜ ਦਿਨ ਅਸੀਂ ਘਰੇ ਜਮਾ ਹੀ ਨਹੀਂ ਹੁੰਦੇ, ਘਰੇ ਨਹੀਂ ਹੋਵਾਂਗੇ ਮਾਲ ਕਿੱਥੋਂ ਵਿਕੂ ਵੀਰੇ।
ਇਸ ਕਰਕੇ ਪੰਜ ਦਿਨ ਮਾਲ ਇਕੱਠਾ ਕਰਕੇ ਜਿੱਦੇ ਲਾਟ ਕੱਢਣਾ ਹੁੰਦਾ ਉਦੋਂ ਵੀਰੇ ਪੰਜ ਘੰਟੇ ਬਿਲਕੁਲ ਘਰੇ ਆ, ਉਦੋਂ ਬਾਹਰੋਂ ਮਾਲ ਖਰੀਦਣਾ ਸਾਡਾ ਕੋਈ ਟੀਚਾ ਨਹੀਂ ਹੁੰਦਾ।
ਜਾਇਜ਼ ਗੱਲ ਆ।
ਬਾਕੀ ਵੀਰੇ ਪੈਂਤੀ ਨਗਾਂ ਦੇ ਵਿੱਚੋਂ ਬੱਤੀ ਤੇਤੀ ਨਗ ਜਿੰਨੇ ਵੀ ਹੈਗੇ ਆ, ਉਹਦੇ ਵਿੱਚੋਂ ਮਾਲ ਹਰ ਇੱਕ ਵੀਰ ਦੇ ਫਿੱਟ ਆਉਂਦਾਗਾ, ਖਾਲੀ ਨਹੀਂ ਮੁੜਦਾ ਇੰਨੇ ਮਾਲ ਦੇ ਵਿੱਚੋਂ।
ਅੱਗੇ ਆਪਾਂ ਐਰ ਸ਼ਹਿਰ ਦੇਖ ਰਹੇ ਹਾਂ ਬੱਚੀ।
ਐਰ ਸਰ ਵੀਰੇ ਇਹ ਪੰਜ ਚਾਰ ਦਿਨ ਲਊਗੀ, ਸੋਹਣਾ ਬੱਚਾ ਸਤਾਰਾਂ ਅਠਾਰਾਂ ਕਿਲੋ ਵਾਲਾ ਮੰਨ ਲੈ ਵੀਰੇ। ਇਹ ਇਹ ਬੱਸੀ ਦੋ ਦੰਦ ਦਾ ਪਲੂਣ ਬੱਸੀ ਆ ਵੀਰੇ, ਬਹੁਤ ਸੋਹਣਾ ਬੱਚਾ ਹੈਗਾ।
ਠੀਕ ਹੈ।
ਆ ਵੀ ਲਿਆ ਬੇਟਾ, ਆ ਨਾ ਤੋਰੀ ਬੁੱਟੇ, ਉਦੋਂ ਅਗਲੀ ਤੋਰ ਲਈ, ਉਹ ਪਹਿਲਾਂ ਉਹ ਦੋ ਦੰਦ ਆਉਣ ਦੇ। ਉਹ ਦੋ ਦੰਦ ਵੀਰੇ ਐਰ ਸੈਰ, ਇਹ ਇੱਕ ਹਫਤਾ ਲੈ ਜੂਗੀ। ਪਲੂਣ ਬੈੜ ਆ, ਪਲੂਣ ਸਾਡੇ ਕੋਲ ਹੈਗੀਆਂ ਪੰਜ ਛੇ ਨਾਗ ਵੀਰੇ, ਇੱਕ ਯਾਰ ਫੁੱਲ ਡਬਲ ਕੱਦ ਦੇ ਵਿੱਚ ਆ ਵੀਰੇ।
ਕੱਦ ਕਾਠ ਬੜਾ ਚੰਗਾ। ਠੀਕ ਹੈ।
ਲੇਵਾ ਦੇਖੋ ਲਾਲੀਆਂ ਮਾਰਦਾ, ਪੱਚੀ ਕਿਲੋ ਦੁੱਧ ਤੋਂ ਬਾਈ ਜੀ ਗ੍ਰਾਮ ਨਹੀਂ ਘੱਟ ਦਿੰਦੀ ਇਹ।
ਪੱਚੀ ਕਿਲੋ ਦੁੱਧ, ਫਿਟਨੈਸ ਲੇਵੇ ਦੀ, ਤੇ ਨਵਾਂ ਹਾਣ ਇੱਕ ਬੱਚਾ ਹੀ ਜਾਣਾ ਘਰੇ ਜਾਵਾਂ।
ਬਿਲਕੁਲ ਵੀਰ ਜੀ ਬਿਲਕੁਲ। ਬਾਕੀ ਵੀਰੇ ਸਾਰਾ ਲੋਕਲ ਮਾਲ ਆ, ਪੰਜਾਬ ਦਾ ਮਾਲ ਆ ਵੀਰੇ, ਬਾਹਰਲਾ ਅਦਰ ਸਟੇਟ ਦਾ ਮਾਲ ਕੋਈ ਵੀ ਨਹੀਂ ਹੋਊ, ਨਾ ਰਾਜਸਥਾਨ ਦਾ ਮਾਲ ਹੋਊ ਵੀਰੇ, ਨਾ ਹਿਮਾਚਲ ਦਾ ਹੋਊ, ਨਾ ਕੋਈ ਯੂਪੀ ਦਾ ਮਾਲ ਹੋਊਗਾ। ਸਾਡੇ ਕੋਲੇ ਵੀਰ ਜਦੋਂ ਵੀ ਮਰਜ਼ੀ ਆ ਸਕਦਾਗਾ ਵੀਰੇ, ਅਸੀਂ ਕਿਸੇ ਵੀ ਅਦਰ ਸਟੇਟ ਚੋਂ ਮਾਲ ਨਹੀਂ ਖਰੀਦਦੇਗੇ, ਸਿਰਫ ਕੱਲਾ ਪੰਜਾਬ ਦੀ ਖਰੀਦ ਆਪਣੀ।
ਗੱਲ ਉਹੀ ਹੈਗੀ ਹੁਣ ਜਿਵੇਂ ਆਪਣਾ ਪਿਆ ਆਹ ਬੰਦਾ ਹੈਗਾ, ਜੇ ਦੋ ਸਾਲਾਂ ਦਾ ਬਾਅਦ ਪੰਜਾਬੀ ਸਿੱਖ ਗਿਆ, ਨਵਾਂ ਬੰਦਾ ਹੁਣ ਸਰ ਗਾਂ ਹੀ ਨਹੀਂ ਖੋਲੀ ਜਾਣੀ ਉਦੋਂ, ਉਹ ਗੱਲ ਨਹੀਂ ਬਣਦੀ।
ਹਾਂਜੀ, ਨਹੀਂ ਖੋਲੀ ਜਾਣੀ ਵੀਰੇ। ਸਾਨੂੰ ਕੋਈ ਵੀ ਬੰਦਾ ਸਾਬਤ ਕਰ ਦੇ ਵੀ ਇਹਦੇ ਕੋਲੇ ਅਦਰ ਸਟੇਟ ਦਾ ਮਾਲ ਆ ਵੀਰੇ, ਪੰਜ ਲੱਖ ਦਾ ਆਪਾਂ ਇਨਾਮ ਦੇ ਸਕਦੇ ਹਾਂ।
ਪੰਜਾਬ 'ਚ ਜੰਮਿਆ, ਪੰਜਾਬ 'ਚ ਹੀ ਪੜਿਆ, ਪੰਜਾਬ 'ਚ ਰਹੋ, ਉਹਦਾ ਲਾਂਭਾ ਨਹੀਂ ਆਉਂਦਾ, ਉਹਦਾ ਉਹਦਾ ਲਾਂਭਾ ਨਹੀਂ ਆਊਗਾ ਆਪਾਂ ਨੂੰ।
ਪੰਜਾਬ 'ਚ ਹੀ ਪਲੇ ਆ, ਲੋਕਲ ਖਰੀਦ ਆ ਵੀਰੇ ਪੰਜਾਬ ਦੀ। ਬਿਲਕੁਲ ਵੀਰੇ, ਜੇ ਲਾਂਭਾ ਆਉਣ ਲੱਗਿਆ ਕੰਮ ਘਟ ਜੂਗਾ। ਕੰਮ ਤਾਂ ਤੁਸੀਂ ਸਾਰੇ ਦੇਖਦੇ ਹੋ ਵੀਰੇ, ਦਿਨ ਪਰ ਰਾਤ ਆਪਣਾ ਵੱਧ ਰਿਹਾ ਪ੍ਰਮਾਤਮਾ ਦੀ ਕਿਰਪਾ ਸਦਕਾ ਤੇ ਭਰਾਵਾਂ ਦਾ ਇੰਨਾ ਪਿਆਰ ਮਿਲ ਰਿਹਾ।
ਜੈ ਗੱਲ
ਪਿਆਰ ਵੀਰੇ ਤਾਂ ਮਿਲੂ ਜੇ ਆਪਾਂ ਸੱਚਾ ਕੰਮ ਕਰਾਂਗੇ। ਜਿੱਦਾਂ ਵੀਰੇ ਗੰਧਲਾ ਕੰਮ ਕਰਤਾ ਤੇ ਉਦਾਂ ਹੀ ਵੀਰੇ ਲੋਕ ਨਿੰਦਣਗੇ ਵੀ ਹਾਂ ਫਿੱਟ ਲਾਹਨਤ। ਉਹ ਤਾਂ ਵੀਰੇ ਮਾੜੇ ਕੰਮ ਤਾਂ ਫਿੱਟ ਲਾਹਨਤ ਤਾਂ ਪੈਣੀਆਂ ਹੀ ਪੈਣੀਆਂ ਨੇ।
ਜੈਨੂਅਨ ਗੱਲ ਆ ਜਮਾਂ।
ਹਾਂਜੀ ਵੀਰ ਜੀ।
ਸੋ ਵੀਰ ਕਹਿੰਦਾ ਲੋਕਲ ਮਾਲ ਆ ਸਾਰਾ, ਪੰਜਾਬ ਦੀ ਖਰੀਦ ਆ। ਤੇ ਅੱਗੇ ਜਿਹੜਾ ਜੋੜਾ ਦੇਖ ਰਹੇ ਆ
ਉਦੋਂ ਅੱਗੇ ਵੀਰੇ ਦੋ ਦੰਦ ਬੱਚਾ ਲਿਆਓ ਬੂਟੇ ਵੀਰੇ, ਵੱਡੀ ਬੈੜ ਕੱਢੋ। ਇਹ ਬੱਚਾ ਵੀਰੇ ਕਿਸੇ ਨੇ ਪਿਓਰ ਦੇ ਵਿੱਚ ਲੈਣੀ ਆ ਤੇ ਵੀਰੇ ਪਚਾਸੀ ਪਰਸੈਂਟ ਪਿਓਰ ਆ, ਫਾਰਮ ਦੀ ਬੱਸੀ ਆ, ਵੈਦਰ ਕਾਰਡ ਦੇਵਾਂਗੇ ਵੀਰੇ। ਪੈਂਤੀ ਕਿਲੋ ਬੱਚੇ ਨੇ ਦੁੱਧ ਦੇਣਾ ਇਹਨੇ।
ਜੀ,
ਕਿਸੇ ਵੀਰ ਨੇ ਸਾਈ ਲਾਉਣੀ ਆ ਲਾ ਲੇ, ਇੱਕ ਹਫ਼ਤੇ ਨੂੰ ਬੱਚਾ ਧਰੂਗੀ ਵੀਰੇ ਤੇ ਪੈਂਤੀ ਕਿਲੋ ਬਾਈ ਜੀ ਦੁੱਧ ਕੰਡੇ ਤੇ ਤੋਲ ਕੇ ਚਵਾ ਦਿਆਂਗੇ ਇਹਦਾ
ਤੇ ਬਾਕੀ ਨਾੜਾਂ ਨੂੜਾਂ, ਬਾਡੀ weight ਵਗੈਰਾ ਹਨਾ,
ਵੀਰੇ। ਫੁੱਲ ਵੱਡੀ ਬੈੜ ਆ ਗਈ, ਇਹ ਬਲੈਰੋ ਦੇ ਵਿੱਚ ਬੱਚਾ ਜਾਊਗਾ ਵੀਰੇ ਇਸ ਤਰ੍ਹਾਂ ਦਾ।
ਥਣ ਬੜਾ ਜ਼ਬਰਦਸਤ ਆ ਹਨਾ।
ਥਣ ਵੀਰੇ ਫੁੱਲ ਜ਼ਬਰਦਸਤ ਆ, ਗਿੱਠ ਗਿੱਠ ਤੇ ਗੈਬ ਤੇ ਆ, ਠੋਸ ਲੇਵੇ ਦੀ ਆ, ਵੱਡੇ ਕੱਦ ਬੇਲ ਦੇ ਵਿੱਚ ਆ ਗਈ।
ਠੀਕ ਹੈ,
ਦੇਖੋ ਮਿਲਕ ਵੇਨ ਵੀਰੇ, ਜਾਨੀ ਅੱਖਰ ਬਰੀਕੀਆਂ ਫੁੱਲ ਚੰਗੀਆਂ ਹੈਗੀਆਂ ਕਰਮ ਵਾਲੀ ਦੀਆਂ।
ਠੀਕ ਹੈ। ਸੋ ਜਿਹੜੇ ਆਪਾਂ ਦੋਨੇ ਵਹਿੜਾਂ ਦੇਖਦੇ ਪਏ ਆ, ਵੱਡੀਆਂ ਵਹਿੜਾਂ, ਚੰਗੀਆਂ ਜਿੰਦ ਜਾਨ ਵਾਲੀਆਂ, ਸਾਫ ਸੁਥਰੀਆਂ ਹਨਾ, ਤੇ ਗੱਬ
ਹਾਂਜੀ ਬਿਲਕੁਲ ਵੱਡੀਆਂ ਵੀਰੇ। ਆਹ ਕ੍ਰਾਸ ਬੱਚਾ ਆ ਗਿਆ ਵੀਰੇ, ਇਹ ਸੇ ਦੰਦ ਆ ਜੀ। ਸੇ ਦੰਦ ਦੀ ਉਹ ਆ ਜਿਹੜੀ ਪਹਿਲੀ ਆ, ਦੂਜਾ ਸੂਆ, ਦੂਜਾ ਸੂਏ ਵੀਰੇ ਇਹ ਆ ਜੀ। ਇਹ ਵੀ ਦੇਖੋ ਬਿਲਕੁਲ ਚਾਕਲੀ ਲੇਵੇ ਵਾਲੀ ਆ, ਇਹ ਵੀਹ ਕਿਲੋ ਵਾਲਾ ਬੱਚਾ ਆ ਗਿਆ ਵੀਰੇ।
ਜ਼ਿਆਦਾਤਰ ਮਾਲ ਪਹਿਲਾ ਤੇ ਦੂਜਾ ਸੂਆ ਹੀ ਆਪਣਾ
ਵੀਰੇ ਤੀਜੇ ਸੂਏ ਦੇ ਵਿੱਚ ਸਿਰਫ ਇੱਕ ਬੈੜ ਅੰਦਰ ਖੜੀ ਆ, ਉਹ ਸੂਈ ਸਵਾਈ ਆ, ਦੁੱਧ ਪੱਚੀ ਕਿਲੋ ਰੈਡੀ ਆ ਇਸ ਵਕਤ
ਜੀ। ਇਹ ਗੱਲ ਉਹਦਾ ਟਰਾਂਸਪੋਰਟ ਵਗੈਰਾ ਸਾਰੀ ਮਿਲੂਗੀ
ਵੀਰੇ। ਜਿਹੜਾ ਟਰਾਂਸਪੋਰਟ ਆਪਣੇ ਕੋਲੇ ਵਾਧੂ ਗੱਡੀਆਂ ਹੁੰਦੀਆਂ ਨੇ, ਕੱਲੇ ਪੰਜਾਬ ਪੰਜਾਬ ਦਾ ਵੀਰੇ ਤੇਰਾਂ ਰੁਪਏ ਕਿਲੋਮੀਟਰ ਛੋਟੇ ਹਾਥੀ ਦਾ, ਪੰਦਰਾਂ ਰੁਪਏ ਕਿਲੋਮੀਟਰ ਬਲੈਰੋ ਦਾ, ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਜਿੱਦੇ ਲਾਟ ਕੱਢਦੇ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਆਪਣੇ ਕੋਲ ਹਰ ਏਰੀਏ ਚੋਂ ਜਿੰਨੇ ਵੀ ਭਰਾ ਨੇ ਵੀਰੇ ਦੋ ਦੋ ਚਾਰ ਚਾਰ ਗਾਈਆਂ ਲਿਜਾਣ ਵਾਲੇ ਲਾਜ਼ਮੀ ਹੁੰਦੇ ਆ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਗਊ ਲੈਣੀ ਆ, ਉਹ ਇੱਕ ਦੂਜੇ ਵੀਰ ਨਾਲ ਸਾਂਝੀ ਪੈ ਜੂਗੀ, ਉਹ ਮਹਿੰਗਾ ਨਹੀਂ ਪੈਣ ਦਿੰਦੇ।
ਸਾਣਾ ਗਾਣਾ ਕਰ ਦਿੰਦੇ ਆ।
ਬਿਲਕੁਲ ਵੀਰੇ, ਜੇ ਗਾਹਕ ਦਾ ਫਾਇਦਾ ਕਰਾਂਗੇ ਫੇਰ ਹੀ ਆਪਣੇ ਕੋਲ ਦੋ ਦੋ ਸੌ ਕਿਲੋਮੀਟਰ ਤੋਂ ਵੀਰ ਆਉਂਦੇ ਆ ਨਾ।
ਹੁਣ
ਵਪਾਰੀ ਦਾ ਵੀਰੇ ਹਰ ਇੱਕ ਪਿੰਡ ਦੇ ਵਿੱਚ ਹੈਗੇ ਨੇ,
ਉਹ ਕਹਿਣ ਦਾ ਭਾਵ ਇੱਕ ਬੰਦੇ ਨੂੰ ਚਾਰ ਹਜ਼ਾਰ ਖਰਚਾ ਪੈ ਰਿਹਾ, ਆਪਣੀ ਗੱਡੀ ਉਧਰ ਜਾਣੀ ਹੈ, ਉਹਨਾਂ ਆਪਾਂ ਦੋ ਦੋ ਕਰ ਦਾਂਗੇ।
ਉਹਨੂੰ ਦੋ ਦੋ ਪੈ ਜੂਗਾ। ਜਿੰਨਾ ਫਾਇਦਾ ਹੋਵੇ ਵੀਰੇ ਓਨਾ ਕਰੀਦਾਗਾ। ਤੇ ਆਹ ਗਊ ਦਿਖਾ ਸਕਦੇ ਹੋ ਵੀਰੇ, ਤੋਰ ਦੇ ਬੇਟਾ ਮਾੜੀ ਜੀ ਤੋਰ ਦੇ ਥੋੜਾ ਜਿਹਾ ਮਾਲ ਵੀਰੇ ਵਿੱਚ ਨਾ ਕੁਝ ਖੁੱਲੇ ਬੱਚੇ ਆਉਂਦੇ ਹੁਣ ਆਪਣੇ ਆਮ ਨਾ, ਇਸ ਕਰਕੇ ਪਿੰਡਾਂ ਦੇ ਵਿੱਚ ਵੀ ਜਿਵੇਂ ਦਸ ਦਸ ਗਾਈਆਂ ਦੇ ਵੀ ਵੀਰਾਂ ਦੇ ਬਹੁਤ ਨਵੇਂ ਮੁੰਡੇ ਪੜ੍ਹੇ ਲਿਖੇ ਜਿਹੜੇ ਕੰਮ ਚ ਆਏ ਆ, ਜਾਣੀ ਬਹੁਤ ਮਿੰਨੀ ਫਾਰਮ ਵੀਰੇ ਪਿੰਡਾਂ ਦੇ ਵਿੱਚ ਨਵੇਂ ਵੀ ਬਣੀ ਜਾਂਦੇ ਆ ਤੇ ਦੋ ਤਿੰਨ ਸਾਲ ਦਾ ਇੱਧਰ ਰੁਝਾਨ ਵੱਧਦਾ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਵੀਰੇ ਬੈੜ।
ਗੁਲਾਬੀ ਗੁਲਾਬੀ ਥਾਣਾ ਯਾਰ।
ਹਾਂ ਬਿਲਕੁਲ ਬਿਲਕੁਲ ਪੁੱਤ, ਰੱਸਾ ਢਿੱਲਾ ਸਾਡੇ ਦਾ ਮਾੜਾ ਜਿਹਾ
ਸੋ ਗੁਲਾਬੀ ਗੁਲਾਬੀ ਥਾਣਾ, ਵੱਡੀ ਡਬਲ ਬਹੁਤ ਆ, ਪਾਣੀ ਨੂੰ ਜਾਂਦੀ ਆ। ਤੇ ਕਹਿ ਦਿਨ ਕੱਢਦੀ ਆ ਬਾਈ ਜੀ ਸੂਣ ਦੇ?
ਬੂਟਾ ਤੂੰ ਤੋਰਿਆ ਕਰ, ਇਹਨੂੰ ਹਜੇ ਘੱਟ ਪਤਾਗਾ। ਇਹ ਵੀਰੇ ਪੰਜ ਚਾਰ ਦਿਨ ਲਊਗਾ ਬੱਚਾ ਜੀ, ਪੰਜ ਚਾਰ ਦਿਨ ਬੱਚਾ ਲਊਗਾ।
ਵਗੈਰਾ ਦੇਖੋ ਜਮਾ, ਕਿਆ ਬਾਤਾਂ, ਸਾਫ ਸੁਥਰੀ।
ਬਿਲਕੁਲ ਵੀਰੇ ਬਿਲਕੁਲ, ਬਹੁਤ ਟੌਪ ਦਾ ਬੱਚਾ ਗਾ ਵੀਰੇ। ਤੇ ਦੂਜਾ ਸੂਆ ਸੂੰਦੀ ਆ, ਦੰਦੀ ਦੇ ਵਿੱਚ ਬਿਲਕੁਲ ਜ਼ਬਾਨ ਹੈਗੀ ਆ ਵੀਰੇ।
ਠੀਕ ਹੈ,
ਦੁੱਧ ਜਾਣੀ ਇਹ ਵੀ ਵੀਹ ਤੋਂ ਪਾਰ ਦੇਊ। ਕਿਤੇ ਥਾਣੇ ਦਾ ਵੀਰੇ ਐਸਾ ਲੱਗਿਆ ਵਾ, ਜਾਣੀ ਘਰੇ ਚੋਣ ਵਾਲਾ ਥਾਂ ਲੱਗਿਆ ਵਾ, ਜਾਣੀ ਘਰੇ ਜਿਹੜੇ ਵੀਰ ਜਾਣੀ ਚਵਾਈ ਤੇ ਆਪਾਂ ਮਾਲ ਲਾਉਣੇ ਆ, ਦੋ ਤਿੰਨ ਬੰਦੇ ਆਪਾਂ ਰਲ ਕੇ ਚੋਣੇ ਆ ਜਾਨਵਰ, ਉਹਦਾ ਜਾਣੀ ਇਹਦਾ ਲੜਿਆ ਕਰਨਗੇ ਵੀ ਆਹ ਮੈਂ ਚੋਣੀ ਆ।
ਜਾਇਜ਼ ਗੱਲ ਆ। ਦੁੱਧ ਵੀ ਦਊ, ਨਾਲ ਫੈਟ ਵੀ, ਨਾਲ ਸਵਾਦ ਵੀ ਦਊਗੀ।
ਫੈਟ ਵੀ ਦੇਊਗੀ ਵੀਰੇ। ਤੇ ਚੋਣ ਤਾਂ ਬਸ ਇੱਕ ਝੂਠ ਵਾਲੀ ਗੱਲ ਆ ਵੀਰੇ, ਜੇ ਇਹਦਾ ਨਲਕਾ ਗੇੜ ਕੇ ਬਾਲਟੀ ਭਰ ਲਈ, ਜਿਹੇ ਜੀ ਇਹਦੇ ਥੱਲਿਓਂ ਬਾਲਟੀ ਭਰ ਲਈ, ਇਸ ਤਰ੍ਹਾਂ ਦਾ ਬੱਚਾ ਕਾ ਦੇਖੋ ਵੀਰੇ ਥਾਂ ਲੇਵੇ ਵਾਲਾ, ਪੰਜ ਚਾਰ ਦਿਨ ਦੇ ਦਿਨ ਦੇ ਵਿੱਚ ਇਹ ਬੱਚਾ ਜਾਣੀ ਦੀ ਤਰੂਗੀ ਕਰਮ ਵਾਲੀ ਵੀਰੇ।
ਕੱਦ ਕਾਠ ਵਗੈਰਾ ਦੇਖੋ, ਕਹਿੰਦੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਜਮਾ, ਹਨਾ?
ਬਿਲਕੁਲ ਵੀਰੇ, ਇਹ ਗਰਲੈਂਡੋ ਦੇ ਵਿੱਚ ਆ ਬਾਈ ਜੀ, ਇਹ ਵੱਡੀ ਬੈੜ ਆ ਵੀਰੇ, ਘੱਟੋ ਘੱਟ ਸਤਾਈ ਅਠਾਈ ਕਿਲੋ ਦਾ ਬੱਚਾ ਹੈਗਾ, ਬਹੁਤ ਵੱਡੀ ਬੈੜ ਆ ਵੀਰੇ।
ਠੀਕ ਹੈ,
ਇੱਕ ਹਫ਼ਤੇ ਦੇ ਵਿੱਚ ਬੱਚਾ ਧਰੂਗੀ। ਉਹ ਗੱਲ ਉਹੀ ਆ ਗਈ ਵੀਰ ਜੀ, ਕਿਉਂਕਿ ਗਰਮੀ ਦੇ ਸੀਜ਼ਨ ਦੇ ਹਿਸਾਬ ਵਾਲਾ ਵੀਰੇ ਆਪਾਂ ਸੌਦਾ ਪਾਇਆ ਦੁਕਾਨ 'ਚ।
ਵੀ ਜਮਾ ਮੌਸਮ ਦੇਖ ਕੇ ਉਸ ਹਿਸਾਬ ਨਾਲ ਚੱਲਣਾ ਆ।
ਬਿਲਕੁਲ ਵੀਰੇ ਮੌਸਮ ਦੇ ਹਿਸਾਬ ਦੇ ਨਾਲ, ਇਹ ਨਹੀਂ ਗੱਲ ਵੀਰੇ ਕੋਈ ਗਾਹਕ ਆ ਜਾਊਗਾ ਤੇ ਗਾਈਆਂ ਤੋਂ ਪਾਸੇ ਹਟ ਜਾਊਗਾ। ਮਾਲ ਹੀ ਐਸਾ ਵੀਰੇ, ਇਹ ਕਹਿਣਗੇ ਵੀ ਸਾਨੂੰ ਖਰੀਦ ਗਾਹਕ ਨੂੰ, ਇਸ ਤਰ੍ਹਾਂ ਦਾ ਮਾਲ ਵੀਰੇ ਆਪਾਂ ਗਰਾਊਂਡ ਦੇ ਵਿੱਚ ਇੱਕ ਯਾਰ ਲਾਵਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ। ਮਾਲ ਵੀਰੇ ਵਾਧੂ ਆ, ਮਾਲ ਦੀ ਕੋਈ ਕਮੀ ਨਹੀਂ, ਸਾਰਾ ਜਣ ਦੀ ਸੀਜ਼ਨ ਦੇ ਹਿਸਾਬ ਵਾਲਾ ਮਾਲ ਹੈਗਾਗਾ।
ਠੀਕ ਹੈ। ਇਹ
ਬੈੜ ਵੀਰੇ ਘੱਟੋ ਘੱਟ ਸਤਾਈ ਅਠਾਈ ਕਿਲੋ ਨੇ ਦੁੱਧ ਦੇਣਾ। ਇਹ ਕੋਈ ਗਰਲੈਂਡੋ ਸੋਢੀ ਨਾ ਮੰਨ ਲੈ ਵੀਰੇ, ਵੱਡੇ ਕੱਦ ਵੇਲ ਦੇ ਵਿੱਚ ਬੱਚਾ ਹੈਗਾ ਵੀਰੇ।
ਇਹ ਬੈੜ ਨੇ ਮੱਝ ਦੇ ਨਾਲ ਕੰਪੇਅਰ ਹੋਣਾ ਜਮਾ, ਹਨਾ?
ਬਿਲਕੁਲ ਲੈ ਜਾ ਬੂਟੇ ਵੀਰ ਸਹੀ ਲੈ ਜਾ ਤਾਂ ਉਹ ਦੂਜੀ ਕੱਢ ਬੇਟਾ, ਥੋੜੀ ਵੀਡੀਓ ਵੱਡੀ ਬਣੀ ਜਾਂਦੀ ਆ। ਬਾਕੀ ਵੀਰੇ ਇੱਕ ਮੇਨ ਗੱਲ ਹੈਗੀ, ਤੁਹਾਡਾ ਕ੍ਰੈਡਿਟ ਕਾਰਡ ਬਣਿਆ, ਚਾਹੇ ਪੰਜ ਲੱਖ ਦੀ ਤੁਹਾਡੀ ਲਿਮਟ ਹੈਗੀ ਆ, ਉਹ ਤੇ ਵੀਰੇ ਤੁਹਾਡੀਆਂ ਕਿਸ਼ਤਾਂ ਬਣ ਜਾਣਗੀਆਂ, ਪਰ ਵੀਰੇ ਬਣਨੀਆਂ ਇਕੱਲੇ ਕ੍ਰੈਡਿਟ ਕਾਰਡ ਤੇ।
ਜੀ
ਊਂ ਸਾਡਾ ਕੋਈ ਆਧਾਰ ਸੁਧਾਰ ਦਾ ਕੰਮ ਨਹੀਂ ਹੈਗਾਗਾ।
ਜੀ
ਕ੍ਰੈਡਿਟ ਕਾਰਡ ਤੇ ਵੀਰੇ ਤੁਹਾਡਾ ਬਣਿਆ ਹੋਵੇ, ਲਿਮਟ ਹੋਵੇ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਤੁਹਾਨੂੰ ਨਾ ਗਾਈਆਂ ਲੈ ਕੇ ਕੈਸ਼ ਦੀ ਵੀ ਲੋੜ ਆ ਵੀਹ ਪੰਜਾਹ ਹਜ਼ਾਰ ਦੀ, ਉਹ ਵੀ ਦੇ ਦਿਆਂਗੇ, ਪਰ ਤੁਹਾਡਾ ਕ੍ਰੈਡਿਟ ਕਾਰਡ ਬਣਿਆ ਹੋਣਾ ਜ਼ਰੂਰੀ ਚਾਹੀਦਾਗਾ। ਵਿੱਚ ਜਿਹੜੇ ਨਵੇਂ ਵੀਰੇ ਚੀਜ਼ ਬਾਰੇ ਨਹੀਂ ਪਤਾ, ਉਹ ਪੁੱਛਦੇ ਆ, ਉਹ ਤੁਸੀਂ ਵੀਰੇ ਬੈਂਕ ਨਾਲ ਸੰਪਰਕ ਕਰ ਸਕਦੇ ਹੋ, ਉਹ ਤੁਹਾਡਾ ਬਣਾ ਕੇ ਦੇਣਗੇ।
ਜਾਇਜ਼ ਗੱਲ, ਠੀਕ ਹੈ।
ਤੇ ਬਾਕੀ ਤੁਹਾਨੂੰ ਐਂਡ ਤੇ ਇੱਕ ਤੋਹਫਾ ਦਿਖਾਉਣੇ ਆ ਫਾਰਮ ਦਾ ਵੀਰੇ।
ਜਮਾ ਇਹਦਾ ਉਹ ਗੱਲ ਆ ਗਈ, ਸੁਪਰ ਸੀਡਰ ਹੀ ਆ ਗਿਆ ਜਮਾ, ਹਨਾ
ਬਿਲਕੁਲ ਵੀਰੇ, ਸੁਪਰ ਸੀਡਰ ਆ ਗਿਆ ਜਿਹਨੂੰ ਅਸਲ ਕਹਿੰਦੇ ਆ ਵੀਰੇ। ਤੇ ਇਹ ਪੂਰੇ ਜਿਹੜੇ ਉਹ ਚੈਂਪੀਅਨ ਫਾਰਮ ਦੇ ਵਿੱਚੋਂ ਵੀਰੇ ਬੱਚਾ ਲਿਆ ਵਾ, ਜਿਹੜਾ ਅਸਲ ਜਿਹੜਾ ਕਹਿੰਦਾ ਬੰਦਾ ਰੂਹ ਲਾ ਕੇ ਵੀਰੇ ਜਿਹੜੇ ਕੰਮ ਬੰਦੇ ਫਾਰਮਾਂ ਤੇ ਕੰਮ ਕਰਦੇ ਆ ਨਾ ਕਰਮ ਵਾਲੀਆਂ ਤੇ, ਤੇ ਉਹ ਇਹਨਾਂ ਨੂੰ ਵੀਰੇ ਪਰੀਆਂ ਸਮਝ ਕੇ ਪਾਲਦੇ ਆ।
ਜੀ।
ਇਹ ਉਹ ਫਾਰਮ ਦੇ ਵਿੱਚੋਂ ਆਈ ਵੀ ਆ
ਸੋ ਵੱਡੀ ਬੈੜ ਪੂਰੀ ਤੇ ਬਾਕੀ ਦੁੱਧ ਵੀ ਦੇਣਾ ਇਹਨੇ ਜਮਾ ਨਜ਼ਾਰੇਦਾਰ ਵਾਲਾ ਦੇਣਾ, ਹਨਾ?
ਵੀਰੇ। ਦੁੱਧ ਤਾਂ ਜ਼ਿਆਦਾ ਰਿਪੋਰਟ ਆਈ ਆ, ਪਰ ਅਸੀਂ ਵੀਰੇ ਚਾਲੀ ਤੋਂ ਲੈ ਕੇ ਪੰਤਾਲੀ ਕਿਲੋ ਦੇ ਵਿੱਚ ਚਵਾਵਾਂਗੇ।
ਠੀਕ ਹੈ।
ਦੁੱਧ ਦੀ ਰਿਪੋਰਟ ਇਹਦੀ ਜ਼ਿਆਦਾ ਗਈ, ਹਜੇ ਵੀਰੇ ਦੇ ਬਾਰਾਂ ਦਿਨ ਬਾਕੀ ਪਏ ਆ।
ਹਾਲੇ ਤਾਂ ਫਿਰ ਸ਼ੇਰ ਚ ਪੂਣੀ ਕੱਤੀ ਆ।
ਬਿਲਕੁਲ ਵੀਰੇ, ਅਗਲਾ ਕਹਿਣ ਦਾ ਬਾਈ ਜੀ ਕੈਂਟਰ ਦੇ ਵਿੱਚ, ਇਹ ਵਾਕਈ ਵੀਰੇ ਕੈਂਟਰ ਦੇ ਵਿੱਚ ਬੱਚਾ ਆਇਆ ਵਾ, ਇਹ ਵਾਕਈ ਵੀਰੇ ਕੈਂਟਰ ਦੇ ਵਿੱਚ ਬੱਚਾ ਆਇਆ ਵਾ। ਇਹ ਤੁਸੀਂ ਦੇਖ ਸਕਦੇ ਹੋ ਕੱਦ ਬੇਲ ਇਹਦਾ ਵੀਰੇ, ਤਾਕਤ ਨਹੀਂ ਹੈਗੀ ਵੀ ਹਾਥੀ ਇਹਨੂੰ ਬੈਡ ਨੂੰ ਪਾ ਕੇ ਲੈ ਜਾਊਗਾ।
ਫਾਰਮ ਦਾ ਟੈਗ ਬਾਈ ਨੰਬਰ ਪਿਆ ਵਾ
ਪਿਆ ਵਾ ਵੀਰੇ। ਇਹ ਆਪ ਕਿਹੜੇ ਦੀ ਆ, ਇਹਦੀ ਮਦਰ ਕਿਹੜੇ ਦੀ ਸੀ, ਅੱਗੇ ਕਿਹੜਾ ਲੱਗਿਆ, ਸਿਕਸਡ ਸੀਮਨ ਲੱਗਿਆ ਵੀਰੇ ਇਹਦੇ।
ਜੀ।
ਬਹੁਤ ਟੌਪ ਦਾ ਬੱਚਾ ਹੈਗਾ। ਸਾਡੇ ਕੋਲੇ ਆਹ ਲਾਟ 'ਚ ਖੜ ਗਈ, ਪਰ ਵੀਰੇ ਕਿਸੇ ਨੇ ਖੜ ਨਹੀਂ ਦੇਣੀ। ਇਹ ਅਸਲ ਜਿਹਨੂੰ ਪਹਿਲਵਾਨ ਕਹਿੰਦੇ ਹੁੰਦੇ ਆ, ਇਹ ਉਹ ਆ ਵੀਰੇ, ਕਰਮ ਵਾਲੀ ਪਰੀ ਆ। ਜੇ ਖੜ ਗਈ ਵੀਰੇ, ਆਉਂਦੇ ਲਾਟ 'ਚ ਵੇਚਣੀ ਹੋਈ, ਆਪਾਂ ਇਹਦੀ ਵੀਰੇ ਚਾਲੀ ਤੋਂ ਪੰਤਾਲੀ ਕਿਲੋ ਦੁੱਧ ਦੀਆਂ ਲੈਬ ਚਵਾਈਆਂ ਕਰਾ ਕੇ ਵੀਰੇ ਮਾਲ ਦੇਵਾਂਗੇ।
ਤੇ ਬਾਕੀ ਜਦੋਂ ਦੋ ਜਣੇ ਬਹਿ ਕੇ ਹੱਥੀ ਚੋਲੋ ਚਾਹੇ ਮਸ਼ੀਨੀ, ਹਨਾ?
ਵੀਰੇ ਆਈ ਆ ਮਸ਼ੀਨ ਤੇ ਲੱਗੀ, ਝੂਠ ਨਹੀਂ ਬੋਲਣਾ ਕਿਉਂਕਿ ਇਹਨਾਂ ਤੋਂ ਤਾਂ ਹੱਥੀ ਨਹੀਂ ਚੋਇਆ ਜਾਂਦਾ। ਚੈਂਪੀਅਨ ਫਾਰਮ ਦੇ ਵਿੱਚੋਂ ਆਈ ਆ, ਹੱਥੀ ਚਵਾਈ ਵੀਰ ਜਾਨੀ ਦੋਨੇ ਪਾਸੇ ਬਹਿ ਕੇ ਦਾ ਚੋ ਸਕਦੇ ਆ।
ਠੀਕ ਹੈ।
ਠੰਡੀ ਸੀਲ ਆ, ਕਿਉਂਕਿ ਵੀਰੇ ਥਾਣੇ ਦਾ ਹੱਥੀ ਚਵਾਈ ਵਾਲਾ ਹੈਗਾ ਗਾ।
ਉਹ ਕਹਿੰਦਾ ਵਾ ਥਣ ਚਵਾਈ ਵਾਲਾ ਹੈਗਾ ਇਹਦਾ ਹੱਥੀ ਵਾਲਾ, ਹਨਾ?
ਹਾਂ, ਇਹ ਬੈੜ ਵੀਰੇ ਦੇਖ, ਤੁਸੀਂ ਇਹ ਤੋਂ ਗਰਲੈਂਡੋ ਤੇ ਵੀ ਕੰਮ ਲੈ ਸਕਦੇ ਹੋ, ਜਰਸੀ ਦੇ ਬੱਚੇ ਵੀ ਲੈ ਸਕਦੇ ਹੋ ਤੁਸੀਂ ਇਹ ਤੋਂ ਵੀਰੇ। ਜਰਸੀ ਤੇ ਕਰ ਲਓ, ਗਰਲੈਂਡੋ ਤੇ ਕਰ ਲਓ, ਐਚ ਐਫ ਤੇ ਕਰ ਲਓ, ਜਿਹੜਾ ਮਰਜ਼ੀ ਬੱਚਾ ਲੈ ਲਓ।
ਜੈਨੂਨ
ਬਹੁਤ ਟੌਪ ਦੀ ਵੀਰੇ ਬੈੜ ਆ। ਦੇਖੋ ਥਾਣੇ ਵਿੱਚ ਚਾਰ ਸਪੇਰੇ, ਪਰ ਇੱਕ ਯਾਰ ਵੀਰੇ ਇਹ ਨਗਦ ਤੇ ਮੈਨੂੰ ਪਤਾ ਵੀ ਪੰਜਾਹ ਗਾਹਕ ਹੋਣਗੇ ਕਰਮ ਵਾਲੀ ਦੇ।
ਬਾਕੀ
ਬਾਕੀ ਇਹ ਬਾਕੀ ਇਦਾਂ ਦੀਆਂ ਵੱਡੀਆਂ ਸੱਤ ਬੈੜਾਂ ਵੀਰੇ ਹੋਰ ਆ ਗਈਆਂ, ਟੋਟਲ ਬੱਤੀ ਨਾਗ ਆ, ਟੋਟਲ ਬੱਤੀ ਨਾਗ ਆ।
ਬੱਤੀ ਨਾ ਕਾ
ਕੱਲ ਨੂੰ ਕੋਈ ਵੀ ਵੀਰ ਆਉਣ ਦੀ ਖੇਚਲ ਨਾ ਕਰੇ। ਤੀਹ ਤਰੀਕ ਨੂੰ ਵੀਰੇ ਆਪਾਂ ਸੌਦੇ ਲਾਵਾਂਗੇ ਸਵੇਰ ਸੱਤ ਵਜੇ। ਬਾਕੀ ਵਿੱਚ ਵੀਰ ਕਹਿੰਦਾ ਵੀਰੇ ਅਸੀਂ ਬਾਰਾਂ ਵਜੇ ਆਵਾਂਗੇ, ਉਹ ਵੀਰੇ ਤੁਹਾਡੀ ਆਪਦੀ ਇੱਛਾ, ਸਮਾਂ ਤੁਹਾਡਾ, ਖਰਚਾ ਤੁਹਾਡਾ, ਗੱਡੀ ਤੁਹਾਡੀ, ਪਰ ਗਊ ਚੰਗੀ ਖਰੀਦਣੀ ਆ। ਸਵੇਰ ਵੀਰੇ ਸੱਤ ਵਜੇ ਆਉਣ ਚ ਫਾਇਦਾ ਤੀਹ ਤਰੀਕ ਨੂੰ। ਸੱਤ ਬਸ ਅੱਠ ਤੋਂ ਬੜਾ ਲੇਟ ਆਉਣ ਦਾ ਫਾਇਦਾ ਨਹੀਂ ਹੈਗਾ ਗਾ, ਕਿਉਂ ਗਿਆਰਾਂ ਬਾਰਾਂ ਵਜੇ ਤਾਂ ਵੀਰੇ ਮਾਲ ਹੀ ਵਿਕ ਜਾਂਦਾ।
ਜੈਨੂਨ ਗੱਲ ਆ ਯਾਰ। ਠੀਕ ਹੈ,
ਜੇ ਕੋਈ ਪੰਜ ਛੇ ਕੱਚੀਆਂ ਬੜਾ ਰਹਿ ਗਈਆਂ, ਉਹ ਫਿਰ ਆਪਾਂ ਕੀ ਕਰਨਾ ਹੋਣਾ, ਖਰਚਾ ਪਾਉਣਾ ਹਨਾ।
ਜੈਨੂਨ ਗੱਲ ਆ।
ਤੇ ਇਹ ਵੀਰੇ ਸਾਹੀਵਾਲ ਤਾਜੀ ਸੂਈ ਆ, ਚੌਵੀ ਕਿਲੋ ਦੁੱਧ ਤੇ ਇਸ ਵਕਤ ਆਈ ਆ ਵੀਰੇ।
ਠੀਕ ਹੈ, ਚੌਵੀ ਤਿਆਰ ਆ ਹੁਣ।
ਹਾਂ, ਬਿਲਕੁਲ ਤਿਆਰ ਆ ਵੀਰੇ, ਕੰਡੇ ਤੇ ਤੋਲ ਕੇ ਦੇਵਾਂਗੇ। ਆ ਜਰਸੀ ਥੱਲੇ ਵੀਰੇ ਬਾਈ ਕਿਲੋ ਤਿਆਰ ਹੋਊਗਾ।
ਠੀਕ ਹੈ,
ਠੀਕ ਆ ਜੀ। ਆ ਜਰਸੀ ਵੀਰੇ ਕੱਲ ਸੂਈ ਆ, ਸੋਲਾਂ ਕਿਲੋ ਬੋਲੇ ਤੋਂ ਚੱਲੀ ਆ ਵੀਰੇ।
ਇਹ ਵੀਹ ਦੇ ਥਾਂ ਦਮ ਰੱਖਦੀ ਆ
ਹਾਂਜੀ, ਆ ਵੀਰੇ ਚੌਵੀ ਤੋਂ ਪੱਚੀ ਕਿਲੋ ਹੋਊ, ਤੀਜਾ ਸੂਆ ਗਈ।
ਜੀ।
ਭਾਅ ਬਿਲਕੁਲ ਜਾਇਜ਼ ਦੇ ਦਿਆਂਗੇ। ਇਹ ਵੀਰੇ ਅੱਸੀ ਹਜ਼ਾਰ ਦਾ ਮਾਲ ਦੇ ਦਿਆਂਗੇ।
ਠੀਕ ਹੈ, ਅੱਸੀ ਦਾ ਮਾਲ ਆਪਾਂ ਦੇ ਦਾਂਗੇ ਹਨਾ।
ਬਿਲਕੁਲ ਵੀਰੇ ਅੱਸੀ ਦਾ ਮਾਲ ਦੇ ਦਿਆਂਗੇ। ਠੰਡੀ ਸੀਲ ਬਾਈ ਜੀ ਫੁੱਲ ਆ, ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਠੀਕ ਹੈ,
ਤੇ ਦੇਖ ਸਕਦੇ ਹੋ ਵੀਰੇ, ਲੇਵੇ ਲੂਵੇ ਚਾਰ ਸਪੇਰਿਓਂ, ਕੋਈ ਪੈਰਾਂ ਪੂਰਾਂ ਦੀ ਸਾਫ਼, ਚਾਰ ਸਪੇਰਿਓਂ ਸਾਫ਼ ਆ ਵੀਰੇ ਕਰਮ ਵਾਲੀ।
ਖਾਣਾ ਹੱਥੀ ਚਵਾਈ ਵਾਲਾ ਗੱਲ ਉਹੀ ਫੇਰ ਆ ਗਈ।
ਬਿਲਕੁਲ ਵੀਰੇ ਹੱਥੀ ਚਵਾਈ ਵਾਲਾ ਥਣ ਆ ਵੀਰੇ, ਜਿਵੇਂ ਮਰਜ਼ੀ ਵੀਰੇ ਤੁਸੀਂ ਆ ਦੇਖੋ, ਚੋਣ ਬਹੁਤ ਸੋਹਣਾ ਕੱਢਣਾ ਕਰਮ ਵਾਲੀ।
ਬਾਰ-ਬਾਰ ਗੱਲ ਕਰਦੇ ਆਪਾਂ ਚੰਗੇ ਨਹੀਂ ਲੱਗਦੇ, ਸਵਾਦ ਆਉਂਦਾ ਜਮਾ ਹਨਾ।
ਬਿਲਕੁਲ ਵੀਰੇ। ਤੇ ਆਹ ਬੱਸੀ ਹੋ ਸਕਦਾ ਆਪਾਂ ਨਾ ਵੇਚੀਏ, ਥੋੜਾ ਜਿਹਾ ਜੇਰ ਦਾ ਲੜ ਰਹਿ ਗਿਆ ਸੀਗਾ, ਚਲੋ ਮੁੰਡੇ ਨੇ ਇੱਥੇ ਲਾਤੀ, ਇਹ ਆਪਾਂ ਉਹਦੇ ਲੜ 'ਚ ਸਾਫ਼ ਕਰਕੇ ਵੇਚਾਂਗੇ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕਿਉਂਕਿ ਵੀਰੇ ਜੇਰ ਦੇਖੋ ਪੂਛ ਵੀ ਚੱਕੀ ਖੜੀ ਆ, ਆਪਾਂ ਕਿਸੇ ਦੀ ਜੇਬ ਤੇ ਡਾਕਾ ਨਹੀਂ ਮਾਰਨਾਗਾ, ਕਿਉਂਕਿ ਵੀਰੇ ਹਰ ਵਕਤ ਹੀ ਮਾਲ ਵੇਚਣਾ, ਕੋਈ ਇੱਕ ਦੋ ਤਾਂ ਵੇਚਣੀਆਂ ਨਹੀਂ ਹੈਗੀਆਂ ਹਨਾ।
ਹੂੰ, ਜਾਇਜ਼ ਗੱਲ ਆ।
ਫੇਰ ਜਦੋਂ ਬੰਦਾ ਗਲਤ ਕੰਮ ਕਰਦਾ ਉੱਥੇ ਵੀਰੇ ਕੁਦਰਤ ਸਾਥ ਛੱਡ ਜਾਂਦੀ ਆ।
ਜਿਹੜੀ ਵਪਾਰ 'ਚ ਕਹਿੰਦੇ ਠੱਗੀ, ਉਹ ਠੱਗੀ, ਇਹ ਕਹਿੰਦੇ ਠੱਗੀ ਉਹ
ਇਹ ਠੱਗੀ ਆ ਵੀਰੇ, ਆਪਾਂ ਐਵੇਂ ਵੇਚਦੇ ਕੀ ਫਾਇਦਾ ਹੈਗਾ। ਤੇ ਆਹ ਵੈੜ ਵੀਰੇ ਤਾਜੀ ਸੂਈ ਆ ਪਰਸੋਂ ਦੀ, ਸੋਲਾਂ ਕੁ ਕਿਲੋ ਹੀ ਹਜੇ ਇਹਦੇ ਥੱਲੇ ਆਗਾ।
ਜੀ।
ਤੇ ਇਹ ਬੱਚਾ ਵੀਰੇ ਆਪਾਂ ਇੱਕ ਹਜ਼ਾਰ ਆਫਰ ਦੇ ਵਿੱਚ ਰੱਖਾਂਗੇ। ਇਹ ਬੱਚਾ ਵੀਰੇ ਆਪਾਂ ਅਠਾਹਠ ਹਜ਼ਾਰ ਦਾ ਦੇ ਦਿਆਂਗੇ, ਬਿਲਕੁਲ ਆਫਰ ਦੇ ਵਿੱਚ ਆ।
ਜੈਨੂਅਨ ਜਮਾ,
ਇਹਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਵੀਹ ਕਿਲੋ ਵਾਲੀ ਆ ਵੀਰੇ, ਜਰਸੀ ਟਾਈਪ ਆ, ਵੱਡੇ ਕੱਦ ਬੇਲ ਦੇ ਵਿੱਚ ਆ, ਬੱਤੀ ਸੌਦੇ ਹੋਣਗੇ। ਜਿਆਦੇ ਲੀਲੀਆਂ ਫੀਲੀਆਂ ਵੀਰੇ ਆਪਾਂ ਲਾਈਆਂ ਨਹੀਂ ਗੀਆਂ, ਗਾਈਆਂ ਦੇ ਪੁੱਤ ਲਾਏ ਆ। ਐਂਡ ਤੇ ਗੱਲ ਲਾਜ਼ਮੀ ਕਹਿਣਾਗਾ, ਮਾਰਕੀਟ ਘੁੰਮ ਕੇ ਆਇਓ, ਪੰਦਰਾਂ ਤੋਂ ਵੀਹ ਦਾ ਫਾਇਦਾ ਕਰਾਂਗੇ। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਬਾਕੀ ਵੀਰੇ ਮਾਲ ਵੈਰਾਈਟੀ ਸਾਰੇ ਤਰ੍ਹਾਂ ਦੀ ਆ। ਤੇ ਬਾਈ ਜੀ ਐਂਡ ਤੇ ਗੱਲ ਲਾਜ਼ਮੀ ਕਹਿਣਾ, ਅਸੀਂ ਵੀਰੇ ਪਹਿਲਾਂ ਜੋ ਪੈਸੇ ਖਰਚੇ ਅਸੀਂ ਦੇਖ ਕੇ ਨਿਰਖ ਪਰਖਣਾ ਲੈ ਕੇ ਆਏ ਹਾਂ, ਅੱਗੇ ਵੀਰੇ ਤੁਸੀਂ ਪੈਸੇ ਖਰਚਣੇ ਆ। ਬਾਹਰੋਂ ਗਾਈਆਂ ਲਿਆਂਦੀਆਂ, ਘਰ ਦੀ ਕੋਈ ਗਾਂ ਨਹੀਂ, ਸਾਹ ਵਾਲੀ ਚੀਜ਼ ਆ ਵੀਰੇ। ਗਰਮੀ ਦੀ ਰੁੱਤ ਆ, ਆਪਦੀ ਦੇਖ ਕੇ ਨਿਰਖ ਪਰਖਣਾ ਪੂਰੀ ਟਣਕਾ ਕੇ ਲੈ ਕੇ ਜਾਓ, ਕਿਉਂਕਿ ਬਾਅਦ ਚੋਂ ਵੀਰੇ ਚੀਜ਼ ਦਾ ਲਾਂਭਾ ਕੋਈ ਨਹੀਂ ਹੋਣਾਗਾ, ਕਿਉਂਕਿ ਜਿੱਥੋਂ ਗਰੰਟੀਆਂ ਮਿਲਦੀਆਂ ਵੀਰੇ ਉੱਥੇ ਅੱਧ ਹੀ ਨਿਬੜਦਾ ਹੁੰਦਾ।
ਜਾਇਜ਼ ਗੱਲ ਆ।
ਹਾਂਜੀ, ਇਹ ਚੀਜ਼ ਆ ਵੀਰੇ।
ਸੋ ਕਾਫੀ ਨਗ ਦਿਖਾ ਚੁੱਕੇ ਆ। ਤੀਹ ਤਰੀਕ ਨੂੰ ਮਾਲ ਮਿਲੂਗਾ ਤੁਹਾਨੂੰ ਇੱਥੇ, ਸੱਤ ਵਜੇ ਤੇ ਵਿਜ਼ਿਟ ਕਰਿਓ। ਜਿੱਦਾਂ ਦੀ ਗਾਂ ਤੁਹਾਨੂੰ ਪਸੰਦ ਉੱਦਾਂ ਦੀ ਗਾਂ ਮਿਲੂਗੀ। ਸੀਨੀਵਾਲ ਕਲਾਂ ਡੇਰੀ ਫਾਰਮ, ਨਾਮ ਵੀਰ ਦਾ ਰਮਨਪ੍ਰੀਤ ਸਿੰਘ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।